ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਆ ਆਪਾਂ ਖੇਤ ਚ ਕਰਾਹ ਲਾਇਆ ਸੀਗਾ ਤੇ ਆ ਦੇਖ ਲਓ, ਕਰਾਹ ਵੀ ਐਨ ਪੂਰਾ ਪੱਧਰ ਲੱਗਿਆ ਹਨਾ, ਤੇ ਕੋਈ ਦਿੱਕਤ ਨਹੀਂ ਆਈ ਸੀ। ਕਰਾਹ ਤੋਂ ਬਾਅਦ ਆਪਾਂ ਕਰੀ ਇਹਦੀ ਰੌਣੀ। ਰੌਣੀ ਤਾਂ ਕਰੀ ਸੀ ਕਿਉਂਕਿ ਇਹ ਚ ਆਪਾਂ ਬੀਜਣੀ ਆ ਭਿੰਡੀ। ਉਹ ਪਟੇ ਤੋਂ ਨਾ ਇੱਧਰ ਇੱਧਰ ਰੌਣੀ ਕਰਤੀ ਸੀ, ਕਿਉਂ ਇਹ ਚ ਹੁਣ ਭਿੰਡੀ ਬੀਜਾਂਗੇ। ਇਹ ਹੈਗੇ ਦੋ ਤਿੰਨ ਕਿੱਲੇ ਦੇ ਨੇੜੇ ਹੋਊ ਖੱਤਾ। ਤੇ ਉਹ ਬਾਗਲੇ ਦੇ ਉਹ ਹਵੇਲੀ ਦੇ ਪਿਛਲੇ ਪਾਸੇ ਤੋਂ ਲੈ ਕੇ ਤੇ ਇੱਧਰ ਉਹ ਰੋਡ ਤੱਕ ਰੌਣੀ ਕਰੀ ਆ, ਇਹ ਚ ਭਿੰਡੀ ਬੀਜਾਂਗੇ। ਤੇ ਤਾਂ ਮੈਂ ਦਿਖਾਇਆ ਕਿ ਦੇਖ ਲਓ, ਐਨ ਪੂਰਾ ਪਾਣੀ ਬਰੋ ਵਧੀਆ ਬਰੋਬਰ ਭਰਿਆ ਹੋਇਆ ਸੀਗਾ ਲੇਜ਼ਰ ਕਰਾਹ ਲਾ ਕੇ, ਤੇ ਪੂਰਾ ਵਧੀਆ ਬੱਤ ਸੀਗਾ। ਤੇ ਹੁਣ ਇਹਨੂੰ ਵਾਹ ਕੇ ਵਾ ਭਿੰਡੀ ਬੀਜ। ਆਪਾਂ ਤਾਂ ਵੀਰੇ ਇਹਨਾਂ ਨੂੰ ਵੀ ਨਹੀਂ ਅੱਗ ਲਾਉਂਦੇ, ਆ ਦੇਖ ਲਾ ਵੀ ਨਾਲ ਖੜੇ ਆ, ਕਾਹਨੂੰ ਸਾਫ਼ ਕਰ ਲਾਂਗੇ। ਖੂੰਜੇ ਖਾਂਜੇ 'ਚ ਜੇ ਲਾ ਦਈਦੀ ਆ, ਉਹ ਵੀ ਇਉਂ ਲਾਈ ਦੀ ਆ ਵੀ ਭਾਈ ਸੜਕ ਤੇ ਨਾ ਚੱਲ ਜਾਵੇ, ਜੇ ਕਿਤੇ ਖੂੰਜੇ ਖਾਂਜੇ ਤੇ ਲਾਉਣੀ ਨਹੀਂ ਕੋਈ ਕਹਿ ਦਈਦਾ ਚੱਲ ਛੱਡ ਪਰਾਂ ਰਹਿਣ ਦੇ। ਤੇ ਅੱਜ ਲੱਗੇ ਸੀ ਪਨੀਰੀ ਵਾਲੇ ਖੱਤੇ ਦੀਆਂ ਵੱਟਾਂ ਪਾਉਣ, ਤੇ ਆਹ ਦੇਖ ਲਓ ਵਿੱਚ ਹੀ ਵਾਹੇ ਹੋਇਆ ਟੰਡੇ, ਠੀਕ ਨੀ ਲੱਗਦੇ ਆ ਵਿੱਚ ਵਾਹੇ ਹੋਏ, ਸਾਰਾ ਵਿੱਚ ਹੀ ਆ ਸਾਰਾ ਕੁਝ ਵਿੱਚ ਹੀ ਵਾਹੇ ਆ ਟੰਡੇ, ਯਾਨੀ ਕਿ ਤੂੜੀ ਬਣਾ ਕੇ ਉਦੋਂ ਬਾਅਦ ਵਿੱਚ ਹੀ ਵਾਹ ਤੇ ਦੋ ਵਾਰ ਤਵੀਆਂ ਨਾਲ ਵਾਹਤਾ, ਉਦੋਂ ਬਾਅਦ ਕਰਕੇ ਬਸ ਛੱਡ। ਤੇ ਦੇਖ ਲਓ ਹੁਣ ਆਪਣੇ ਆਪ ਲਾ ਲਓ ਹਿਸਾਬ ਵੀ ਕਿੰਨਾ ਕੁ ਉਹ ਔਖਾ ਹੁੰਦਾ ਹੈਗਾ ਵਾ ਖੱਤਿਆਂ ਦਾ, ਆਪਾਂ ਵੀ ਕਰ ਨਹੀਂ ਸਕਦੇ ਹਨਾ, ਕਿ ਆਪਾਂ ਅੱਗ ਲਾਉਣ ਤੋਂ ਰਹਿ ਨਹੀਂ ਰਹਿ ਨਹੀਂ ਸਕਦੇ। ਕੱਲ੍ਹ ਵੀ ਮੈਂ ਉੱਥੇ ਬਿਲਗੇ ਗਿਆ ਸੀਗਾ, ਉੱਥੇ ਵੀ ਬਾਈ ਪੂਰੇ ਉੱਧਰ ਰੋਡ ਦੇ ਉੱਤੇ ਪੂਰੀ ਅੱਗ ਲੱਗੀ ਹੋਈ ਆ, ਕੋਈ ਹੁੰਦਾ ਵੀ ਨਹੀਂ। ਵੱਡੇ ਵੱਡੇ ਖੱਤਿਆਂ ਨੂੰ ਨਾ ਮਗਰੋਂ ਅੱਗ ਲਾ ਦਿੰਦੇ ਆ ਸਾਰੇ ਜਾਣੇ ਰਲ ਕੇ, ਕੋਈ ਹੁੰਦਾ ਵੀ ਨਹੀਂ। ਸਾਰੀ ਆ ਕੱਲ੍ਹ ਅੱਗ, ਸਾਰੀ ਅੱਗ ਕੱਲ੍ਹ ਰੋਡ ਵੱਲ ਨੂੰ ਸੀਗੀਆਂ ਸਾਰੀਆਂ ਵੀ, ਮਗਰੋਂ ਲਾ ਦਿੰਦੇ ਆ। ਉਹ ਤਾਂ ਲਾਉਂਦੇ ਆ ਕਿਉਂਕਿ ਵੀ ਬੰਨੇ ਬੁੰਨੇ ਨਾ ਸਾਰੇ ਸਾਫ਼ ਹੋ ਜਾਂਦੇ ਆ, ਫਿਰ ਦੂਰੋਂ ਅੱਗ ਲਾਉਣ ਨਾਲ ਐਨ ਰੋਡ ਰੂਡ ਦੇ ਨਾਲੋਂ ਮੱਚ ਜਾਂਦੇ ਆ, ਐਨ ਦਰਖਤ ਦਰੁਖਤ ਉੱਤੇ ਤੱਕ ਮੱਚ ਜਾਂਦੇ ਆ। ਤੇ ਤਾਂ ਕਰਕੇ ਤੇ ਹੁਣ ਹੁਣ ਪਾਉਣ ਲੱਗਿਆ ਵਾ ਵੱਟਾਂ ਇਹਦੀਆਂ, ਕਿਉਂਕਿ ਇਹ ਆਪਣਾ ਚਾਰ ਵਿੱਘੇ ਖੱਤਾ ਵਾ, ਇਹ ਚਾਰ ਵਿੱਘੇ ਦੇ ਵਿੱਚ ਤੇ ਇੰਨਾ ਕੁ ਵੀ ਪਾਵਾਂਗੇ। ਕੀ ਉਹ ਟਾਪ ਲਿੰਕ ਨਾ ਮੂਹਰੋਂ ਨੀ ਛੋਟੀ ਵਾਲੀ ਯਾਰ ਸਾਦ ਮੰਗੂ ਮਾੜੀ ਜੀ ਨਾ ਵੱਡੀ ਕਰਦੇ ਥੋੜੀ ਜੀ, ਵੱਟ ਸਿੱਧੀ ਹੋ ਜੂ, ਮੂਹਰੋਂ ਜਿੰਦਾ ਜ਼ਿਆਦੇ ਲੱਗਦਾ। ਉਹਨੂੰ ਕਹ ਸਿਰੇ ਮੰਗੂ ਇੱਕ ਨਾ ਸੁਹਾਗੇ ਜਿੰਨੀ ਹਲਾ ਜਿੰਨੀ ਫਾਂਟ ਛੱਡ ਦਈਏ, ਬਾਅਦ ਚੋਂ ਐਂ ਵੱਟ ਪਾ ਦੂ ਟੇਢੇ ਲੋਟ।
ਹਾਂਜੀ ਵੀਰੇ, ਇਹ ਨਾ ਆਪਾਂ ਆਪਣੀ ਇਹ ਛੇ ਕਨਾਲ ਜਗ੍ਹਾ ਵਾ, ਇਹ ਸਾਰੀ ਛੇ ਕਨਾਲ ਜਗ੍ਹਾ ਵਾ। ਛੇ ਕਨਾਲ ਜਗ੍ਹਾ ਦੇ ਵਿੱਚ ਆਪਾਂ ਯਾਨੀ ਕਿ ਪੰਜ ਕੁਆਂਟਲ ਬੀ ਪੈਣਾ ਵਾ। ਤੇ ਇਹਦਾ ਜਿਹੜਾ ਕਈ ਵੀਰ ਕਹਿੰਦੇ ਵੀਰੇ ਸਾਨੂੰ ਦੱਸਿਓ ਕਿ ਵੀਰੇ ਇੱਕ ਵਿਸਵੇ ਦੇ ਵਿੱਚ ਆਪਾਂ ਸੱਤ ਕਿੱਲੋ ਵੀ ਪਾ ਸਕਦੇ ਹਾਂ, ਸੱਤ ਪਾ ਸਕਦੇ ਹਾਂ, ਪੰਜ ਵੀ ਪਾ ਸਕਦੇ ਹਾਂ। ਬਾਸਮਤੀ ਦਾ ਪੰਜ ਪਾਉਣਾ ਚਾਹੀਦਾ ਤੇ ਜਿਹੜਾ ਛੱਬੀ ਚੁੱਬੀ ਆ ਜਾਂ ਹੋਰ ਆ ਇਕੱਤੀ ਕੁੱਤੀ, ਉਹਦਾ ਪਾਉਣਾ ਚਾਹੀਦਾ ਵਾ ਛੇ ਸੱਤ, ਤੇ ਬਾਸਮਤੀ ਦਾ ਪੰਜ ਹੀ ਪਾਵੇ। ਤੇ ਇੱਕ ਕਨਾਲ ਵਿੱਚ ਬਾਰਾਂ ਵਿਸਵੇ ਹੁੰਦੇ ਆ, ਠੀਕ ਨੀ? ਹੁਣ ਇਹ ਆਪਣੀਆਂ ਛੇ ਕਨਾਲਾਂ ਖੱਤਾ ਵਾ। ਇਹ ਛੇ ਕਨਾਲਾਂ ਦੇ ਵਿੱਚ ਹੁਣ ਆਪਾਂ ਪੰਜ ਕੁਆਂਟਲ ਬੀ ਭਿਉਂਤਾ ਹੋਇਆ ਇਹਦੇ ਲਈ, ਪੰਜ ਕੁਆਂਟਲ ਬੀ ਭਿਉਂ ਦੇਣਾ, ਭਿਉਂਤਾ ਹੋਇਆ, ਤੇ ਥੋੜ੍ਹੀ ਜਿਹੀ ਜਗ੍ਹਾ ਸਾਈਡ ਤੇ ਛੱਡੀ ਆ ਵੀ ਪਾਣੀ ਕੱਢਣ ਨੂੰ। ਤੇ ਆਪਾਂ ਹੁਣ ਇਹ 'ਚ ਇਕੱਠੇ ਜੀ ਚਾਰੇ ਕਿਆਰੇ ਇੱਕੋ ਦਿਨ ਹੀ ਕੱਲ੍ਹ ਅੱਜ ਸ਼ਾਮ ਨੂੰ ਬੀਜ ਦੇਣੇ ਆ, ਸੁੱਕੇ 'ਚ ਛਿੱਟਾ ਦੇ ਦੇਣਾ, ਤੰਗਲੀ ਜੀ ਫੇਰ ਕੇ ਮੁੜ ਕੇ ਉਹ ਕਰ ਦੇਣਾ ਆਪਾਂ ਇਹਦੇ ਤੇ ਲਾ ਦੇਣਾ ਵਾ, ਤੇ ਤੰਗਲੀ ਜੀ ਫੇਰ ਕੇ ਨਾ ਤੇ ਬਸ ਉਹ ਕਰ ਦਾਂਗੇ ਫਿਰ। ਹੂੰ। ਹਾਂਜੀ, ਅੱਜ ਨਾ ਗ੍ਰੈਮੇ ਮਸ਼ੀਨ ਵਾਲੇ ਆਏ ਸੀਗੇ।
ਪਲੇਟ ਹੀ ਰਹਿੰਦੀ।
ਇਹਦੀ ਕੈਟਾਲੋਗ ਜੀ ਦੇ ਦਿਓ। ਕਿੱਥੇ ਭਰ ਲਿਆ ਕੋਈ ਫਾਰਮ ਭਰਿਆ ਨਹੀਂ? ਕੋਈ ਫਾਰਮ ਭਰਿਆ ਮੇਰੇ ਨਾਂ ਦਾ?
ਆ ਆ ਹੀ ਭਰ ਰਿਹਾ ਜੀ।
ਹਜੇ ਪਹਿਲਾਂ ਹੀ ਸ਼ੁਰੂ ਕਰਿਆ?
ਹਾਂਜੀ ਹਾਂਜੀ।
ਭਰ ਲਓ ਯਾਰ।
ਪਲੇਟਾਂ ਰਹਿੰਦੀਆਂ ਜੀ ਤੁਹਾਡੀਆਂ।
ਆ ਨਾ ਐਵੇਂ ਗ੍ਰੈਮੇ ਦਾ ਹੋ ਜਾਂਦਾ, ਪਰ ਇਹ ਹੁੰਦੀ ਆ ਕੰਪਨੀ ਦੀ ਮਸ਼ੀਨ ਦਾ ਫਾਇਦਾ।
ਥੱਲੇ ਸ਼ੂਆਂ ਵਾਲੀਆਂ, ਥੱਲੇ ਸ਼ੂਆਂ ਵਾਲੀਆਂ ਵੀ ਰਹਿੰਦੀਆਂ ਜੀ ਪਲੇਟਾਂ।
ਇਹ ਦੇਖ ਲਓ, ਇਹਨਾਂ ਨੇ ਆਫ ਸੀਜ਼ਨ ਹੁਣ ਆਏ ਆ ਇਹ ਦੇਖਣ ਕਿ ਕੱਲੀ ਕੱਲੀ ਚੀਜ਼ ਇਹਨਾਂ ਨੇ ਨੋਟ ਕਰ ਲੈਣੀ ਆ ਵੀ ਜੋ ਜੋ ਕੁਛ ਮਸ਼ੀਨ ਦਾ ਪੈਣ ਵਾਲਾ। ਜਿਵੇਂ ਹੁਣ ਪਿਛਲੇ ਸਾਲ ਆਪਣਾ ਕੁਛ ਨਹੀਂ ਸੀ ਪਿਆ, ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਚੇਂਜ ਹੋਣ ਵਾਲੀਆਂ ਉਹ ਚੇਂਜ ਹੋਣਗੀਆਂ। ਤੇ ਆ ਲਿਖ ਕੇ ਲੈ ਜਾਣਾ ਇਹਨਾਂ ਨੇ, ਸਾਰਾ ਸਮਾਨ ਆ ਜਾਣਾ ਤੇ ਉਰੇ ਖੜੀ ਦੀ ਰਿਪੇਅਰ ਕਰ ਜਾਣੀ ਆ, ਨਾ ਕਿਤੇ ਲੈ ਕੇ ਜਾਣੀ ਪੈਂਦੀ ਆ ਮਸ਼ੀਨ ਨਾ ਕੁਛ ਵਾਸਤੇ। ਇਹ ਆ ਕੰਪਨੀ ਦਾ ਫਾਇਦਾ ਕਿ ਇੱਦਾਂ ਆਉਂਦੇ ਆ ਆਪਣੇ ਆਪ। ਹਾਂਜੀ ਵੀ ਜੀ, ਲੱਗ ਗਏ ਆਪਾਂ ਛਿੱਟਾ ਦੇਣ ਪਨੀਰੀ ਦਾ, ਤੇ ਪਨੀਰੀ ਬੀਜ ਗਿਆ, ਤੰਗਲੀ ਫੇਰਤੀ। ਤੇ ਇਹ ਬੀਜ ਦੀ ਡਿਟੇਲ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ ਸੀ ਸਵੇਰੇ ਵੀ ਜੋ ਜੋ ਚੀਜ਼ਾਂ ਵੀ ਜਿੰਨੇ ਹੈਗਾ ਆਪਾਂ ਕਰਿਆ ਵਾ ਏਕੜ ਦਾ, ਤੇ ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ ਹਨਾ ਕਿ ਜਿੰਨਾ ਹੈਗਾ। ਤੇ ਇਹ ਆਪਣੇ ਆਪ ਵੀਰੇ ਦੇਖ ਲਓ ਤੁਸੀਂ, ਜਿੰਨਾ ਤੁਸੀਂ ਬੀਜਣਾ ਵਾ। ਇੱਕ ਵਿਸਵੇ ਵਿੱਚ ਸੱਤ ਕਿੱਲੋ ਪੈਂਦਾ ਵਾ, ਇੱਕ ਕਨਾਲ ਦੇ ਵਿੱਚ ਬਾਰਾਂ ਵਿਸਵੇ ਹੁੰਦੇ ਆ। ਤੇ ਇਹ ਜਿਹੜਾ ਛੱਬੀ ਝੋਨਾ ਵਾ, ਉਹ ਆਪਾਂ ਛੇ ਸੱਤ ਕਿੱਲੋ ਪਾ ਸਕਦੇ ਆ। ਜੇ ਬਾਸਮਤੀ ਬੀਜਣਾ, ਉਹ ਆਪਾਂ ਪੰਜ ਕੁ ਕਿੱਲੋ ਹੀ ਪਾਈਏ ਤਾਂ ਵਧੀਆ ਰਹਿੰਦਾ ਵਾ। ਤੇ ਜਿਹੜਾ ਦੂਜਾ ਝੋਨਾ ਹੁੰਦਾ ਵਾ ਆਪਣਾ, ਜਿਵੇਂ ਇਕੱਤੀ ਆ, ਉਹ ਵੀ ਛੇ ਕੁ ਕਿੱਲੋ ਬਥੇਰਾ ਵਾ। ਇੰਨੇ ਕੁ ਝੋਨੇ ਨਾਲ ਵਧੀਆ ਸਿੱਟਾ ਆ ਜਾਂਦਾ। ਅੱਜ ਸਾਰੇ ਬੰਦੇ ਲੱਗੇ ਆ ਬੀਜਣ, ਆਪਾਂ ਘਰ ਦੇ ਜਿੰਨੇ ਬੰਦੇ ਵੀ ਆਪਣੇ ਲੱਗੇ ਹੋਏ ਆ ਤੰਗਲੀ ਫਿਰਨ ਮਗਰ ਮਗਰ। ਮੈਂ ਤਾਂ ਤੁਹਾਨੂੰ ਕਿਹਾ ਸੀ ਉਹ ਆਰਾਮ ਨਾਲ ਛੋਟੇ ਟਰੈਕਟਰ ਮਗਰ ਉਹ ਕਰੰਡੀ ਪਾ ਲੈਣੀ ਸੀ। ਯਾਰ ਕਿੱਥੋਂ ਦੱਬਦਾ ਪੈਂਦੀ ਨਹੀਂ ਕਾਹਤੋਂ? ਉਹ ਟਰੈਕਟਰ ਦੀਆਂ ਪਤਲੀਆਂ ਨੇ ਲਿੰਕ। ਹੁਣ ਲਾਈਟ ਹੈਗੀ ਵੀਰੋ ਭੱਜ ਗਈ ਹੈ? ਕਿੱਥੇ ਕਿੱਥੇ ਆ? ਨਹੀਂ ਨਹੀਂ, ਉਹ ਲਾਈਟ ਚੱਲਦੀ ਆ। ਲੋ ਵੀਰੇ, ਪੂਰੀ ਵਧੀਆ ਹਰੀ ਹੋਈ ਆ ਪਨੀਰੀ, ਹਰੇਕ ਦਾਣਾ ਦਾਣਾ ਨਿਕਲਿਆ ਹੈ ਦਿਨ। ਘਰ ਦਾ ਵੀ ਆ, ਕਿਤੋਂ ਮੁੱਲ ਨਹੀਂ ਲਿਆ। ਇਹ ਟਰਾਲੀ ਆਪਣੀ ਮਸ਼ੀਨ ਵਾਲੀ ਆ, ਜਿਹਤੇ ਝੋਨਾ ਬੀਜਣ ਵਾਲੀ ਮਸ਼ੀਨ ਲੋਡ ਕਰਕੇ ਲੈ ਕੇ ਜਾਂਦੇ ਆ। ਤੇ ਇਹ ਆਪਣਾ ਰਾਜਾ ਟਰੈਕਟਰ ਉੱਨੀ ਸੌ ਇਕਾਨਵੇਂ ਮਾਡਲ, ਦੇਖ ਲਓ ਪਿਆ ਨਾ ਕੋਕਾ ਪੀਸ ਜਮਾਂ ਹੀ। ਇਹ ਤੇ ਵੀ ਛਤਰੀ ਲਵਾਉਣੀ ਆ, ਦੂਜੀ ਓਰੀਜਨਲ ਛਤਰੀ ਲਵਾ ਦੇਣੀ ਆ ਇਹਦੇ ਤੇ। ਕਿੰਨਾ ਕੁ ਵਾਧਾ? ਪਰ ਥੋੜਾ ਹੀ ਰਹਿ ਗਿਆ ਉਹ ਚ।
ਦੁਬਾਰਾ ਮਾੜਾ ਮੋਟਾ ਆ ਜੇ ਬਤਾ ਦੁਬਾਰਾ ਪੈਣੀ।
ਆ ਵਿੱਚ ਹੀ ਤੁਸੀਂ ਪਟਾਸ ਜੀ ਵੀ ਸਿੱਟੀ ਪਈ ਆ ਹੈ। ਪਟਾਸ ਰਲਾ ਕੇ ਤਾਂ ਕਿੱਥੋਂ ਲਿਆ ਹੋਣਾ, ਉਹ ਰਲਿਆ ਪਿਆ ਉਹ ਮੈਨੂੰ ਲੱਗਦਾ, ਉਹੀ ਤਾਂ ਨਹੀਂ ਚੱਕ ਲਿਆ।
ਇਰਸ਼ਾਦ, ਲਾਈਟ ਹੈਗੀ ਆ ਉਹ ਦੂਜੀ ਹੈ? ਲਓ ਜੀ, ਛੱਡਤਾ ਪਾਣੀ, ਜਨਰੇਟਰ ਚਲਾਇਆ ਤੇ ਬਸ ਕੱਲਾ ਮੂਹਰੋਂ ਮੂਹਰੋਂ ਹੀ ਉੱਥੋਂ ਹਿੱਲਣਾ ਵੀ ਨਹੀਂ, ਕਿਤੋਂ ਨਹੀਂ ਵੀ ਹਿੱਲਣਾ। ਬਹੁਤ ਵਧੀਆ ਆਰਾਮ ਦਾ। ਇੱਕ ਨਾ ਬਾਹਲੇ ਵੀਰ ਮੇਰੇ ਤੋਂ ਪੁੱਛਦੇ ਆ, ਵੀਰੇ ਛੱਬੀ ਦੀ ਪਨੀਰੀ ਤੁਸੀਂ ਕਦੋਂ ਬੀਜਦੇ ਹੋ, ਤੁਸੀਂ ਪੰਦਰਾਂ ਸੌ ਨੌ ਦੀ ਪਨੀਰੀ ਭਿਉਂਤੀ ਅਗੇਤੀ ਨਹੀਂ, ਜਾਂ ਇਦਾਂ ਇਦਾਂ ਕਾਫੀ ਸਵਾਲ ਆਉਂਦੇ ਆ ਵੀਰਾਂ ਦੇ, ਹਨਾ। ਵੀਰੇ ਦੇਖੋ, ਜਿਹੜੀ ਪੰਦਰਾਂ ਸੌ ਨੌ ਆ, ਮੈਂ ਕਿਸੇ ਵੀਰ ਨੂੰ ਕੋਈ ਵੀ ਬੀਜ ਰਿਕਮੈਂਡਡ ਨਹੀਂ ਕਰਦਾ, ਠੀਕ ਆ ਨਾ ਵੀਰੇ। ਕੱਲ ਨੂੰ ਤੁਸੀਂ ਕਹੋ ਕਿ ਨਹੀਂ ਉਹਨੇ ਬੀਜੀ ਸੀ ਅਸੀਂ ਤਾਂ ਬੀਜ ਲਈ। ਵੀਰੇ ਦੇਖੋ, ਜਿਹੜੀ ਪੰਦਰਾਂ ਸੌ ਨੌ ਆ ਉਹ ਜਮਾਂ ਵੀ ਲੰਬੀ ਪੈ ਜਾਂਦੀ ਆ, ਠੀਕ ਨੀ, ਬਿਲਕੁਲ ਲੰਬੀ ਪੈ ਜਾਂਦੀ ਆ ਉਹ ਪੰਦਰਾਂ ਸੌ ਨੌ। ਤੇ ਜਦੋਂ ਵੱਢਣ ਦੇ ਟਾਈਮ ਆਉਂਦੀ ਆ, ਜਿਹੜੀ ਅਗੇਤੀ ਬੀਜੀ ਹੁੰਦੀ ਆ, ਉਹਦੇ ਵਿੱਚ ਉਹਦਾ ਵੀਰੇ ਜੂਏ ਵਾਲਾ ਕੰਮ ਆ ਪੰਦਰਾਂ ਸੌ ਨੌ ਵਾਲਾ ਤਾਂ, ਸਿੱਧੀ ਜੀ ਤੁਹਾਨੂੰ ਦੱਸਾਂ ਗੱਲ, ਹਨਾ, ਕਿ ਬਾਅਦ ਚੋਂ ਤੁਸੀਂ ਕੱਲ੍ਹ ਨੂੰ ਇਹ ਗੱਲਾਂ ਉਹ ਉਹ ਗੱਲਾਂ ਨਹੀਂ। ਹਾਂ, ਝਾੜ ਦੇ ਵਿੱਚ ਪਿਛਲੀ ਵਾਰ ਆਪਣੀ ਇੱਕੀ ਕੁਆਂਟਲ ਨਿਕਲੀ ਸੀ, ਤੁਸੀਂ ਮੇਰੀ ਵੀਡੀਓ ਦੇਖ ਲਓ ਅਕਤੂਬਰ ਦੀ, ਸਭ ਤੋਂ ਪਹਿਲਾਂ ਆਪਣਾ ਝੋਨਾ ਆਪਾਂ ਪੰਦਰਾਂ ਸੌ ਨੌ ਹੀ ਵੱਢੀ ਸੀ, ਹਨਾ, ਤੇ ਉਹ ਵੀਡੀਓ ਦੇਖ ਲਓ, ਹਨਾ, ਤੇ ਉਹਦੇ ਵਿੱਚ ਹੈਗਾ ਵਾ ਸਾਰਾ ਕੁਝ। ਉਹ ਐਨ ਲੰਬੀ ਪਈ ਆ, ਹਾਲੈਂਡ ਨਾਲ ਵੱਢੀ ਸੀ ਪੰਦਰਾਂ ਸੌ ਨੌ ਵੀ, ਇੱਕੀ ਕੁਆਂਟਲ ਦੀ ਜਾਣੀ ਕਿ ਤੁਲੀ ਸੀਗੀ, ਇੱਕੀ ਕੁਆਂਟਲ ਦੀ ਉਸੇ ਦਿਨ ਹੀ ਗਿੱਲੀ, ਉਹ ਥੋੜ੍ਹੀ ਜਿਹੀ ਵੱਢਣੀ ਨਰਮ ਪੈਂਦੀ। ਇੱਕੀ ਕੁਆਂਟਲ ਦੀ ਤੁਲੀ ਸੀ, ਸੈਂਤੀ ਸੌ ਰੁਪਈਏ ਨੂੰ ਵਿਕੀ ਸੀਗੀ ਤੇ ਠੀਕ ਸੀ, ਵਧੀਆ ਪੈਸੇ ਵੱਟੇ ਗਏ ਸੀ, ਹਨਾ। ਤੇ ਉਹ ਹਰੇਕ ਵਾਰ ਇਹ ਤਾਂ ਜੂਆ ਵਾ ਵੀਰੇ, ਆਲੂਆਂ ਵਾਲਾ ਕੰਮ ਆ ਪੰਦਰਾਂ ਸੌ ਨੌ ਦਾ ਤਾਂ, ਵੀ ਰੇਟ ਰਹਿ ਜੂਗਾ ਤਾਂ ਵਿਕ ਜਾਂਦੀ ਹੈ ਵਧੀਆ, ਨਹੀਂ ਰੇਟ ਰਿਹਾ ਤਾਂ ਨਹੀਂ ਵਿਕਣੀ, ਹਨਾ। ਕਈ ਵੀਰ ਕਹਿ ਦਿੰਦੇ ਆ ਵੀ ਵੀਰੇ ਤੁਹਾਡਾ ਛੱਬੀ ਵੀ ਤੁਸੀਂ ਕਦੋਂ ਲਾਉਂਦੇ ਹੋ? ਵੀਰੇ ਦੇਖੋ, ਛੱਬੀ ਦੀ ਲਾਉਣ ਦੀ ਤਰੀਕ ਜੇ ਦੇਖੋ, ਜਿਵੇਂ ਹੁਣ ਸਮਝ ਲਓ ਜੇ ਕਿਸੇ ਵੀਰੇ ਕੋਲੇ ਤਾਂ ਥੋੜ੍ਹੀ ਖੇਤੀ ਆ, ਵੀ ਥੋੜ੍ਹੀ ਖੇਤੀ ਕਰਦਾ, ਉਹ ਤਾਂ ਵੀਰਾ ਲਾਵੇ ਉਹਨੂੰ ਵੀਹ ਪੱਚੀ ਤੋਂ ਬਾਅਦ, ਵੀਹ ਬਾਈ ਤਰੀਕ ਤੋਂ ਬਾਅਦ ਲਾਉਣਾ ਸ਼ੁਰੂ ਕਰ ਲਵੇ। ਇਹਨੂੰ ਲਾਉਣ ਦਾ ਤਰੀਕਾ ਇਹੀ ਹੈ ਕਿ ਪੂਰੀ ਸੰਘਣੀ ਲਾਵੋ। ਜੇ ਤੁਹਾਡੇ ਬੰਦੇ ਜਿਹੜੇ ਲੇਬਰ ਲਾਉਂਦੀ ਆ ਝੋਨਾ, ਉਹਨੂੰ ਕਹੋ ਵੀ ਭਾਈ ਇਹਨੂੰ ਜਮਾਂ ਹੀ ਸੰਘਣੀ ਲਾਉਣਾ, ਵੀ ਸੱਤ ਤੋਂ ਦੋ ਸੌ ਰੁਪਇਆ ਪੰਜ ਸੌ ਰੁਪਇਆ ਕਿੱਲੇ ਦਾ ਵੱਧ ਲੈ ਲਈ। ਵੀ ਜਾਣੀ ਕਿ ਸਮਝ ਲਓ ਜੇ ਆਪਾਂ ਹੋਰ ਵੀ ਆ ਪੂਸਾ ਵਾ, ਹੋਰ ਕੋਈ ਵੀ ਬੀਜ ਬੀਜਦੇ ਆ ਝੋਨੇ ਦਾ, ਉਹ ਜੇ ਆਪਾਂ ਚਾਰ ਕਿੱਲੋ ਲਾਉਂਦੇ ਆ ਤਾਂ ਇਹਨੂੰ ਵੀਰੇ ਘੱਟੋ ਘੱਟ ਤੁਸੀਂ ਇਹਨੂੰ ਛੇ ਕਿੱਲੋ ਬੀਜ ਇੱਕ ਕਿੱਲੇ 'ਚ ਲੱਗਣਾ ਚਾਹੀਦਾ, ਫਿਰ ਇਹ ਝਾੜ ਪੂਰਾ ਦਿੰਦਾ ਵਾ। ਤੇ ਸਾਡੇ ਏਰੀਏ ਦੇ ਵਿੱਚ ਮੈਨੂੰ ਕਈ ਵੀਰ ਪੁੱਛਦੇ ਆ, ਵੀਰੇ ਵੀ ਤੁਹਾਡੇ ਸਰਕਾਰੀ ਰੇਟ 'ਤੇ ਵਿਕਦਾ? ਹਾਂ ਵੀਰੇ, ਸਾਡੇ ਸਰਕਾਰੀ ਰੇਟ 'ਤੇ ਹੀ ਵਿਕਦਾ ਛੱਬੀ, ਸਾਡੇ ਅੱਜ ਤੱਕ ਕਦੇ ਵੀ ਘੱਟ ਰੇਟ 'ਤੇ ਨਹੀਂ ਛੱਬੀ ਵਿਕਿਆ, ਪੂਰਾ ਸਰਕਾਰੀ ਰੇਟ 'ਤੇ ਹੀ ਵਿਕਦਾ। ਤੇ ਜਿਹੜੇ ਵੀਰ ਮੈਨੂੰ ਪੰਦਰਾਂ ਸੌ ਨੌ ਬਾਰੇ ਕਹਿੰਦਾ ਵੀ ਵੀਰੇ ਪੰਦਰਾਂ ਸੌ ਨੌ ਕਿਵੇਂ ਆ, ਝਾੜ ਕੀ, ਵੀਰੇ ਉਹ ਝਾੜ ਦਾ ਤਾਂ ਵੀਰੇ ਦੇਖੋ ਬਾਕੀ ਆਪਣੇ ਵਾਹਿਗੁਰੂ ਨੇ ਕਿਸਮਤ ਦੇ ਵਿੱਚ ਜੋ ਲਿਖਿਆ ਮਿਲਣਾ ਤਾਂ ਆਪਾਂ ਨੂੰ ਉਹੀ ਆ। ਆਪਣਾ ਕੰਮ ਆ ਮਿਹਨਤ ਕਰਨਾ, ਉਹ ਆਪਾਂ ਕਰਦੇ ਆ, ਹਨਾ। ਤੇ ਜਿਹੜਾ ਛੱਬੀ ਝੋਨਾ ਵਾ ਵੀਰੇ, ਜਦੋਂ ਛੱਬੀ ਝੋਨਾ ਆਇਆ ਸੀ ਅਸੀਂ ਤਾਂ ਉਦੋਂ ਤੋਂ ਹੀ ਲਾਉਂਦੇ ਆ।
ਮੈਨੂੰ ਤਾਂ ਪੂਰਾ ਪਰਫੈਕਟ ਆ। ਹੁਣ ਵੀ ਵੀਰੇ ਸਾਰੇ ਦਾ ਸਾਰਾ ਛੱਬੀ ਲਾਉਣਾ ਮੈਂ, ਇੱਕ ਛੱਬੀ ਲਾਉਣਾ, ਇੱਕ ਪੰਦਰਾਂ ਸੌ ਨੌ ਲਾਉਣੀ ਆ, ਤੇ ਇੱਕ ਦੋ ਦੋ ਤਿੰਨ ਤਿੰਨ ਕਿੱਲੇ ਦੇ ਹੋਰ ਵੀ ਲਿਆਂਦੇ ਹੋਏ ਆ ਥੋੜ੍ਹੇ ਥੋੜ੍ਹੇ, ਉਹ ਟਰਾਈ ਕਰਕੇ ਦੇਖਣੇ, ਉਹ ਹਾਈਬ੍ਰਿਡ ਵੀ ਆ, ਉਹ ਟਰਾਈ ਕਰਕੇ ਦੇਖਾਂਗੇ, ਜੇ ਵਧੀਆ ਰਹੇ ਤਾਂ ਅਗਲੀ ਵਾਰ ਤੋਂ ਲਾ ਲਿਆ ਕਰਾਂਗੇ, ਨਹੀਂ ਕੋਈ ਆਪਾਂ ਨੂੰ ਹੈ ਨਹੀਂ। ਆਪਾਂ ਬਾਹਲੇ ਬੀਆਂ, ਆਪਾਂ ਨਵੇਂ ਬੀਆਂ ਦੇ ਪਿੱਛੇ ਨਹੀਂ ਕਦੇ ਵੀ ਭੱਜੇ ਵੀਰੇ, ਨਾ ਹੀ ਭੱਜਣਾ ਵਾ। ਵੀ ਆਪਾਂ ਆਪਦੇ ਹੁਣ ਵੀ ਛੱਬੀ, ਦੇਖੋ ਪੰਦਰਾਂ ਸੌ ਨੌ ਵੀ ਆਪਾਂ ਲਈ ਆ ਇਕੱਲੀ, ਛੱਬੀ ਵੀ ਥੋੜ੍ਹਾ ਜਿਹਾ ਲਿਆ ਵਾ, ਕਿਉਂਕਿ ਵੀ ਅਗਲੇ ਵਾਰ ਨੂੰ ਉਹਦੇ ਵਿੱਚੋਂ ਰੱਖ ਲਾਂਗੇ ਤਾਂ ਨਵਾਂ ਬਣ ਜੂ ਆਪਦਾ ਵੀ ਸਾਰਾ, ਆਪਾਂ ਆਪਣੇ ਚੋਂ ਨਹੀਂ ਰੱਖਾਂਗੇ ਨਾ। ਇਸ ਚੱਕਰ ਦੇ ਵਿੱਚ ਹੁਣ ਵੀ ਪੰਦਰਾਂ ਸੌ ਨੌ ਦਾ ਵੀ ਆਪਣੇ ਕੋਲੇ, ਯਾਨੀ ਕਿ ਛੱਬੀ ਦਾ ਵੀ ਸਾਰਾ ਕੁਝ ਆਪਣੇ ਕੋਲੇ ਘਰ ਦਾ ਹੀ ਆ। ਤੇ ਤੁਸੀਂ ਦੇਖ ਸਕਦੇ ਹੋ ਬਿਨਾਂ ਅੱਗ ਲੱਗੇ ਵਾਲਾ ਖੱਤਾ ਵਾ ਤੇ ਕੀ ਤਰ ਰਿਹਾ ਵਾ ਇਹਦੇ ਵਿੱਚ। ਮੈਨੂੰ ਇਹ ਦੱਸ ਦਿਓ ਵੀਰ ਵੀ ਜਿਹੜੇ ਵੀਰ ਅੱਗਾਂ ਲਾਉਂਦੇ ਆ ਨਾ, ਵੀ ਕਹਿੰਦੇ ਆ ਵੀ ਫੂਸ ਤਰਨ ਲੱਗ ਜਾਂਦਾ, ਆਹ ਦੇਖ ਲਓ ਵੀਰ, ਬਿਨਾਂ ਅੱਗ ਲਾਏ ਵਾਲਾ ਖੱਤਾ, ਲੇਜ਼ਰ ਕਰਾਹ ਲੱਗਿਆ ਹੋਇਆ, ਲੇਜ਼ਰ ਕਰਾਹ ਲਾ ਗਿਆ, ਦੇਖ ਲਓ ਕੀ ਤਰ ਰਿਹਾ ਵਾ। ਮੈਨੂੰ ਦੱਸ ਦਿਓ ਵੀ ਜਾਂ ਉਹ ਪਾਣੀ ਜਾਂਦਾ, ਇੱਕ ਵੀ ਪਰਸੈਂਟ ਫੂਸ ਜਾ ਰਿਹਾ ਮੂਹਰੇ ਨਾ। ਆਹ ਦੇਖ ਲਓ ਇੱਥੇ ਆ, ਐਨ ਪੂਰਾ ਉਵੇਂ ਦਾ ਉਵੇਂ ਖੜਾ, ਠੀਕ ਨੀ। ਨਹੀਂ ਪਨੀਰੀ ਬੀਜੇ ਵਾਲਾ ਤਾਂ ਬੰਦਾ ਆਪਾਂ ਕਹਿ ਦਿੰਦੇ ਵੀ ਸਾਫ਼ ਖੱਤਾ ਚਾਹੀਦਾ, ਇਹਦੇ ਵਿੱਚ ਵੀ ਆਪਣੇ ਆਪਾਂ ਵੀ ਅੱਗਾਂ ਲਾਉਂਦੇ ਹੁੰਦੇ ਸੀ ਵੀਰੇ, ਆਪਾਂ ਵੀ ਤਾਂ ਸਾਰਿਆਂ ਵਰਗੇ ਹੀ ਸੀ ਜਦੋਂ ਜਦੋਂ ਅੱਗਾਂ ਲੱਗਦੀਆਂ ਸੀ, ਤੇ ਪਰ ਜਦੋਂ ਦੀ ਹੁਣ ਬੰਦ ਕਰੀ ਹੋਈ ਆ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ ਆਪਾਂ ਬੰਦ ਕਰਤੀ ਸੀ ਅੱਗ ਲਾਉਣੀ, ਤੇ ਜਦ ਦੀ ਆਪਾਂ ਬੰਦ ਹੀ ਕਰੀ ਹੋਈ ਆ ਅੱਗ ਲਾਉਣੀ, ਕਿ ਜਦ ਦੀ ਆਪਾਂ ਨਹੀਂ ਲਾਉਂਦੇ ਅੱਗ, ਹਨਾ। ਤੇ ਬਸ ਉਹੀ ਥਿਊਰੀ ਰੱਖੀ ਹੋਈ ਆ ਵੀ ਅੱਗ ਲਾਉਣੀ ਨਹੀਂ, ਤੇ ਬਸ ਠੀਕ ਆ ਵੀ ਬਾਕੀ ਜੋ ਵੀ ਹੁੰਦਾ ਦੇਖੀ ਜਾਓ ਕਿਤੇ, ਪਰ ਕਦੇ ਕੋਈ ਚੀਜ਼ ਮਾੜੀ ਨਹੀਂ ਹੁੰਦੀ। ਦੇਖ ਲਓ ਪਨੀਰੀ ਬੀਜੀ ਜਾਂਦੇ ਆ ਤੇ ਕੋਈ ਪਾਣੀ ਦੇ ਵਿੱਚ ਉਹ ਫਰਕ ਨਹੀਂ ਹੈਗਾ, ਕੋਈ ਫੂਸ ਨਹੀਂ ਤਰਦਾ, ਕੋਈ ਕੁਛ ਨਹੀਂ। ਆ ਦੇਖ ਲਓ ਖੱਤੇ ਕਰਾਹ ਲੱਗੇ ਪਏ ਆ, ਆਹ ਲੇਜ਼ਰ ਲੱਗਿਆ ਹੋਇਆ ਇਹ 'ਚ, ਇਹ 'ਚ ਵੀ ਲੇਜ਼ਰ ਲੱਗਿਆ, ਉਹ ਪਨੀਰੀ ਵਾਲੇ 'ਚ ਵੀ ਲੇਜ਼ਰ ਲੱਗਿਆ। ਆਹ ਖੱਤਾ ਰੌਣੀ ਕਰਿਆ ਹੋਇਆ, ਇਹਦੇ ਵਿੱਚ ਭਿੰਡੀ ਦੀ ਰੌਣੀ ਕਰਿਆ ਸੀਗਾ, ਤੇ ਦੇਖ ਲਓ ਇਹ ਵੀ ਲੇਜ਼ਰ ਲਾ ਕੇ ਰੌਣੀ ਕਰਿਆ ਹਨਾ। ਤੇ ਕੱਲ੍ਹ ਨੂੰ ਬੱਤ ਆ ਜਾਣਾ ਇਹ, ਤੇ ਫਿਰ ਇਹਦੇ ਵਿੱਚ ਭਿੰਡੀ ਬੀਜਾਂਗੇ ਆਪਾਂ। ਤੇ ਅੱਜ ਜਿੰਨਾ ਰੌਣੀ ਕਰਿਆ ਇਹ 'ਚ ਸਾਰੇ 'ਚ ਭਿੰਡੀ ਬੀਜ ਦੇਣੀ ਆ, ਤੇ ਉਹ ਪਰਲੇ ਖੱਤੇ 'ਚ ਉਹ 'ਚ ਲੇਜ਼ਰ ਕਰਿਆ, ਉਹ 'ਚ ਲਾਵਾਂਗੇ ਝੋਨਾ ਹੀ। ਤੇ ਇੱਧਰ ਵੀ ਝੋਨਾ ਲੱਗੂ, ਉੱਧਰ ਵੀ ਝੋਨਾ ਲਾਵਾਂਗੇ ਹਨਾ। ਤੇ ਬਸ ਇਹੀ ਆ ਕਿ ਬਸ ਅੱਗ ਤੋਂ ਪਰਹੇਜ਼ ਹੀ ਰੱਖੀ ਆ ਵੀਰੇ, ਹੁਣ ਤਾਂ ਨਹੀਂ ਲਾਉਂਦੇ ਅੱਗ, ਆਪਾਂ ਬੰਦ ਹੀ ਕਰੀ ਹੋਈ ਆ ਵੀ ਅੱਗ ਲਾਉਣੀ ਨਹੀਂ ਹੈਗੀ, ਬਸ ਵੀ ਅੱਗ ਨਹੀਂ ਲਾਉਣੀ ਬਸ, ਬਾਕੀ ਜੋ ਮਰਜ਼ੀ ਹੋ ਜਾਵੇ, ਠੀਕ ਨੀ। ਕੋਸ਼ਿਸ਼ ਤਾਂ ਇਹੀ ਆ। ਹੁਣ ਐਂ ਤਾਂ ਆਪਣੇ ਐਂ ਤਾਂ ਆਪਣੇ ਹੀਰਾਂ ਜਿਹੜੀ ਜ਼ਮੀਨ ਸੀਗੀ ਉੱਥੇ ਨੌ ਕਿੱਲੇ ਟੰਡੇ ਵਿਕੇ ਸੀਗੇ, ਤੇ ਬਾਕੀ ਸਾਰੀ ਤੂੜੀ ਬਣਨ ਨੂੰ ਰਹਿੰਦੀ ਸੀ। ਜਿੱਦਣ ਹਨੇਰੀ ਆਈ ਆ ਉੱਦਣ ਹੁਣ ਕਿਸੇ ਨੇ ਉੱਥੇ ਗੁਆਂਢ 'ਚ ਅੱਗ ਲਾਈ ਹੋਈ ਸੀਗੀ ਤੇ ਆਪਣੇ ਉਹ ਸਾਰੇ ਦੇ ਸਾਰੇ ਮਚਾ ਤੇ ਟੰਡੇ, ਤੇ ਤੀਹ ਪੈਂਤੀ ਤੀਹ ਪੈਂਤੀ ਕਿੱਲੇ ਸੀਗੇ, ਸਾਰੇ ਟੰਡਿਆਂ ਨੂੰ ਅੱਗ ਲੱਗ ਗਈ ਹੈ ਵੀਰੇ। ਤੂੜੀ ਬਣਾਉਣੀ ਸੀ ਅਜੇ, ਹੁਣ ਕੀ ਕਹੀਏ ਦੱਸੋ, ਠੀਕ ਨਹੀਂ, ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਉੱਦਣ ਅੱਗ ਤਾਂ ਜਿੱਧਰੋਂ ਆਈ ਆ ਸਾਰਾ ਕੁਝ ਪਤਾ ਸੀਗਾ ਵੀ ਇੱਧਰੋਂ ਅੱਗਾਂ ਆਈਆਂ ਨੇ ਨਾ। ਤੇ ਸਾਰੀ ਰਾਤ ਹੁਣ ਰਾਤ ਨੂੰ ਉਦੋਂ ਦਸ ਗਿਆਰਾਂ ਅੱਠ ਨੌ ਵਜੇ ਸੀ ਮੈਨੂੰ ਲੱਗਦਾ ਜਦੋਂ ਫੋਨ ਆਇਆ ਵੀ ਵੀਰੇ ਤੁਹਾਡੇ ਖੱਤੇ 'ਚ ਅੱਗ ਲੱਗੀ ਆ ਕਵੀ ਟੰਡਿਆਂ ਨੂੰ। ਹੁਣ ਦੇਖੋ ਇੱਥੋਂ ਜਾਣ ਨੂੰ ਹੀ ਦੋ ਘੰਟੇ ਲੱਗ ਜਾਂਦੇ ਆ, ਤੇ ਵੀ ਜਾਨੂੰ ਤਾਂ ਕੰਮ ਹੋ ਹੀ ਜਾਣਾ ਸੀਗਾ ਹਨਾ। ਤੇ ਬਸ ਉਹਦੇ ਚੱਕਰ ਦੇ ਵਿੱਚ ਛੱਡਤਾ ਵੀ ਕੀ ਗੱਲ ਆ, ਚਲੋ ਛੱਡੋ ਪਰਾਂ ਹਨਾ। ਤੇ ਬਸ ਇਹੀ ਗੱਲ ਆ ਕਿ ਵੀਰੇ ਆਪਾਂ ਤਾਂ ਬਸ ਸਹੀ ਰੱਖੀਦਾ ਵੀ ਬਸ ਠੀਕ ਰਵੇ ਆਪਦਾ ਕੰਮ ਜੋ ਵੀ ਹੈਗਾ। ਤੇ ਆਪਣੀ ਤਾਂ ਕੋਸ਼ਿਸ਼ ਇਹੀ ਆ ਕਿ ਵਧੀਆ ਕੰਮ ਕਰੀਏ, ਵਧੀਆ ਸਾਰਾ ਕੁਝ ਹੋਵੇ, ਤੇ ਬਾਕੀ ਜੋ ਦੇਣਾ ਵਾਹਿਗੁਰੂ ਨੇ ਦੇਣਾ। ਤੇ ਜਿਹੜੇ ਵੀਰ ਕਈ ਵੀਰ ਵੀਰੇ ਤੁਸੀਂ ਮੇਰੇ ਮੈਂ ਤੁਹਾਨੂੰ ਇਹ ਕਦੇ ਰਿਕਮੈਂਡ ਨਹੀਂ ਕਰਦਾ ਕਿ ਕੋਈ ਮੈਂ ਤੁਹਾਨੂੰ ਕਹਾਂ ਵੀ ਪੰਦਰਾਂ ਸੌ ਨਾ ਲਾਓ। ਪੰਦਰਾਂ ਸੌ ਨੌ ਤਾਂ ਵੀਰੇ ਮੈਂ ਹੁਣ ਜਿਵੇਂ ਦੋ ਕੁਆਂਟਲ ਉੱਦਣ ਬੀਜ ਭਿਉਂਦਾ ਹਨਾ, ਦੋ ਕੁਆਂਟਲ ਬੀਜ ਭਿਉਂਦਾ, ਉਹ ਚੋਂ ਕੀ ਪਤਾ ਮੈਂ ਕਿੰਨੀ ਕੁ ਲਾਉਣੀ ਆ, ਵੀ ਦਸ ਕਿੱਲੇ ਲਾਵਾਂ ਪੰਦਰਾਂ ਲਾਵਾਂ ਹਨਾ, ਅਜੇ ਮੇਰਾ ਕੁਛ ਨਹੀਂ ਪਤਾ, ਉਹ ਉਦੋਂ ਵੀ ਲਾਊਂਗਾ ਹਨਾ। ਬੀਜ ਮੈਂ ਸਾਰੇ ਬੀਜ ਦੇਣੇ ਹੁੰਦੇ ਆ ਕਿ ਚਲੋ ਐਂ ਹੁੰਦਾ ਵੀ ਪਨੀਰੀ ਦਾ ਵੀ ਕੰਮ ਆ, ਪਨੀਰੀ ਕੰਮ ਆ ਜਾਂਦੀ ਆ ਕਿਸੇ, ਮੇਰੇ ਨਹੀਂ ਮੈਂ ਨਹੀਂ ਬੀਜੀ ਹੋਰ ਕਿਸੇ ਵੀਰ ਦੇ ਕੰਮ ਆ ਜਾਊ ਨਾ। ਉਸ ਚੱਕਰ ਦੇ ਵਿੱਚ ਆਪਾਂ ਇੰਨਾ ਨਹੀਂ ਕਰਦੇ ਹੈਗੇ ਕਿ ਮੇਰੇ ਪਿੱਛੇ ਲੱਗ ਕੇ ਵੀਰੇ ਤੁਸੀਂ ਆਪਦੀ ਸਾਰੀ ਪੰਦਰਾਂ ਸੌ ਨੂੰ ਹੀ ਬੀਜ ਲਵੋ। ਨਹੀਂ, ਮੈਨੂੰ ਵੀ ਬਹੁਤ ਫੋਨ ਆਏ ਆ ਕਿ ਵੀਰੇ ਯਾਰ ਤੁਸੀਂ ਪੰਦਰਾਂ ਸੌ ਨੂੰ ਬੀਜ ਵੀ ਦਿੱਤੀ, ਅਸੀਂ ਵੀ ਬੀਜ ਲਈਏ, ਆਲੂਆਂ ਲਈ ਕਾਮਯਾਬ ਰਹੂ, ਝਾੜ ਕਿੰਨਾ ਹੈ। ਵੀਰੇ ਦੇਖੋ ਪਹਿਲੇ ਨੰਬਰ 'ਤੇ ਨਾ ਯਾਰ ਵੀਰੇ ਝਾੜ ਨਾ ਪੁੱਛਿਆ ਕਰੋ, ਸੱਚੀ ਦੱਸਾਂ ਝਾੜ ਤਾਂ ਵੀਰੇ ਤੁਹਾਡੇ ਨਾ ਆਪਣੇ ਆਪ ਤੇ ਯਾਰ ਆਪਣੇ ਆਪ ਆਪਣੀ ਕਿਸਮਤ ਤੇ ਆ ਵੀਰੇ ਝਾੜ ਤਾਂ, ਸਿੱਧੀ ਜੀ ਗੱਲ ਆ। ਜੇ ਤੁਹਾਡੀ ਕਿਸਮਤ ਦੇ ਸਿਤਾਰੇ ਉਦੋਂ ਸਹੀ ਆ, ਤੁਹਾਡੀ ਕਿਸਮਤ 'ਚ ਰੱਬ ਨੇ ਲਿਖਿਆ ਹੋਇਆ, ਤਾਂ ਤੁਸੀਂ ਘਰ ਦਾ ਬੀਜ ਵੀ ਬੀਜ ਦਿਓ, ਉਹ ਵੀ ਉਹਨੇ ਵੀ ਪੂਰਾ ਫੁੱਲ ਝਾੜ ਦੇਣਾ। ਕੋਈ ਐਵੇਂ ਜ਼ਰੂਰੀ ਨਹੀਂ ਹੈਗਾ ਕਿ ਪੰਦਰਾਂ ਸੌ ਨੌ ਨੇ ਝਾੜ ਦੇਣਾ ਜਾਂ ਕਿਸੇ ਹੋਰ ਨੇ ਝਾੜ ਦੇਣਾ ਨਾ। ਬਹੁਤ ਵੀਰ ਪੁੱਛਦੇ ਆ ਵੀ ਵੀਰੇ ਮੱਕੀ ਦਾ ਝਾੜ ਕਿੰਨਾ ਕੁ ਹੁੰਦਾ। ਹੁਣ ਦੱਸੋ ਹੁਣ ਮੈਂ ਹੁਣ ਆਪਾਂ ਤਾਂ ਦੋ ਜੋ ਦੱਸਦੇ ਆ ਜੋ ਸਾਡੇ ਆਉਂਦਾ ਆਪਾਂ ਤਾਂ ਸੱਚਾਈ ਦੱਸਦੇ ਆ ਵੀ ਭਾਈ ਸਾਡੇ ਇੰਨਾ ਕੁ ਆਇਆ ਹਨਾ। ਹੁਣ ਮੂੰਗੀ ਦਾ ਮੂੰਗੀ ਦਾ ਮੂੰਗੀ ਦਾ ਸਾਡੇ ਆਉਂਦਾ ਹੀ ਚਾਰ ਪੰਜ ਕੁਆਂਟਲ, ਪਿਛਲੀ ਵਾਰ ਸਵਾ ਪੰਜ ਕੁਆਂਟਲ ਦਾ ਆਇਆ ਸੀਗਾ, ਇਦੋਂ ਵੱਧ ਆਇਆ ਨਹੀਂ। ਮੈਂ ਕਿਵੇਂ ਝੂਠ ਬੋਲਦਾ ਵੀ ਮੇਰਾ ਇਦੋਂ ਵੱਧ ਆਇਆ ਵਾ, ਠੀਕ ਨਹੀਂ। ਹਾਂ ਛੱਬੀ ਝੋਨਾ ਵਾ, ਛੱਬੀ ਝੋਨਾ ਵੀਰੇ ਮੈਂ ਮਸ਼ੀਨ ਨਾਲ ਲਾਉਣ ਕਰਕੇ ਮੇਰਾ ਝਾੜ ਹਮੇਸ਼ਾ ਵਧੀਆ ਰਹਿੰਦਾ।
ਕਿਉਂਕਿ ਜਿੰਨਾ ਮੈਂ ਜਿਵੇਂ ਹੁਣ ਜਿਹੜੇ ਵੀਰ ਨਾ ਲਾਉਂਦੇ ਆ ਹੱਥੀਂ ਝੋਨਾ, ਜਿਹੜਾ ਹੱਥੀਂ ਝੋਨਾ ਲੱਗਿਆ ਤੇ ਮਸ਼ੀਨ ਦਾ ਝੋਨਾ ਲੱਗੇ ਦਾ ਉਹ ਦਸ ਦਿਨਾਂ ਦਾ ਫਰਕ ਪੈ ਜਾਂਦਾ। ਜਿਵੇਂ ਸਪੋਜ਼ ਕਰੋ ਕਿ ਆਪਾਂ ਅੱਜ ਹੀ ਝੋਨਾ ਲਾਇਆ ਮਸ਼ੀਨ ਨਾਲ, ਅੱਜ ਹੀ ਝੋਨਾ ਲਾਇਆ ਆਪਾਂ ਹੱਥ ਨਾਲ, ਤੇ ਦਸ ਦਿਨ ਪਹਿਲਾਂ ਹੱਥ ਵਾਲੇ ਨੇ ਪੱਕ ਜਾਣਾ। ਤੇ ਉਹੀ ਉਹੀ ਝਾੜ ਵਧਣ ਦਾ ਕਾਰਨ ਉੱਧਰ ਆ। ਜਿਹੜਾ ਆਪਾਂ ਮਸ਼ੀਨ ਨਾਲ ਝੋਨਾ ਲਾਉਣਾ ਵੀਰੇ, ਉਹਨੇ ਸੱਤ ਅੱਠ ਕਿੱਲੋ ਵੀਹ ਕਿੱਲੇ ਦਾ ਲੱਗਣਾ, ਤੇ ਬੰਦਿਆਂ ਨੇ ਲਾਉਣਾ ਚਾਰ ਤੋਂ ਚਾਰ ਕਿੱਲੋ ਮਸਾਂ ਬੰਦੇ ਲਾਉਂਦੇ ਆ। ਤੇ ਇਹ ਕਾਰਨ ਆ ਵੀਰੇ ਝਾੜ ਵਧਣ ਦਾ, ਹੋਰ ਕੋਈ ਕਾਰਨ ਨਹੀਂ ਹੁੰਦਾ ਵੀ ਝੋਨੇ ਦੀ ਪਨੀਰੀ ਜ਼ਿਆਦਾ ਲੱਗਦੀ ਆ ਮਸ਼ੀਨ ਨਾਲ। ਪਹਿਲੇ ਦਸ ਬਾਰਾਂ ਦਿਨ ਤਾਂ ਤੁਹਾਨੂੰ ਮਾੜਾ ਲੱਗਣਾ ਝੋਨਾ, ਉਦੋਂ ਬਾਅਦ ਸੋਹਣਾ ਲੱਗਣ ਲੱਗਦਾ। ਮੈਂ ਪਿੱਛੇ ਅੱਗੇ ਵੀਡੀਓ ਪਾਉਂਦਾ ਰਿਹਾ, ਐਤਕੀ ਵੀ ਤੁਹਾਨੂੰ ਸਾਰੀ ਡਿਟੇਲ ਦਊਂਗਾ ਤੇ ਜਿੱਦਾਂ ਵੀ ਹੋਊਗਾ ਹਨਾ ਕਿ। ਪਰ ਹਾਂ, ਛੱਬੀ ਝੋਨੇ ਵਰਗਾ ਝੋਨਾ ਹੈ ਨਹੀਂ ਕੋਈ। ਮੈਨੂੰ ਤਾਂ ਮੇਰਾ ਫੇਵਰਟ ਝੋਨਾ ਵਾ ਛੱਬੀ ਝੋਨਾ। ਖਰਚੇ ਘੱਟ ਤੇ ਸਪਰੇਹਾਂ ਘੱਟ, ਸਾਰੇ ਪੱਖੋਂ ਪੂਰਾ ਵਧੀਆ ਵਾ। ਜਿਹੜੀ ਪੰਦਰਾਂ ਸੌ ਨੌ ਆ ਉਹ ਵੀ ਪੂਰੀ ਵਧੀਆ ਵਾ, ਸਾਰਾ ਕੁਝ ਵਧੀਆ ਵੀਰੇ, ਆਪਾਂ ਤਾਂ ਸਹੀ ਆ, ਵਧੀਆ ਵਾ। ਲਾ ਕੇ ਭਰਨ ਲੱਗੇ ਹੋਏ ਆ ਕਿਉਂਕਿ ਲਾਈਟ ਹੈ ਨਹੀਂ ਗੀ, ਲਾਈਟ ਚਲੇ ਗਈ ਸੀਗੀ। ਲਾਈਟ ਚਾਰ ਵਜੇ ਤੱਕ ਇਹਦੀ ਪਨੀਰੀ ਸ਼ਾਮ ਨੂੰ ਬੀਜਣੀ ਸੀ, ਕੱਲ੍ਹ ਨੂੰ ਹੁਣ ਸਵੇਰੇ ਭਰ ਦਾਂਗੇ ਤਾਂ ਕਰਕੇ। ਨਾਲ ਹੀ ਆਪਾਂ ਪਾਤੀ ਦਵਾਈ ਸਾਥੀ ਜਿਹੜੀ ਹੁੰਦੀ ਆ, ਇਹ ਪੈਂਦੀ ਆ ਤੀਹ ਗ੍ਰਾਮ, ਤੀਹ ਕੁ ਗ੍ਰਾਮ ਕਨਾਲ ਦੀ ਪੈ ਜਾਂਦੀ ਆ। ਤੇ ਹੁਣ ਪੰਪ 'ਚ ਭਰ ਕੇ ਨਾਲ ਹੀ ਛਿੱਟਾ ਦੇ ਦੇਣਾ ਆਪਾਂ ਇਹਦਾ, ਤੇ ਇੰਨੀ ਕੁ ਪੈ ਜਾਂਦੀ ਹੈ ਪੰਪ 'ਚ ਭਰ ਕੇ ਨਾਲ ਹੀ ਛਿੱਟਾ। ਸਪਰੇਅ ਵਾਂਗੂ ਲੰਬੀ ਫਾਂਟ ਰੱਖ ਕੇ ਜਿਵੇਂ ਆਪਾਂ ਝੋਨੇ 'ਚ ਕਰਦੇ ਹੁੰਦੇ ਆ, ਉਸੇ ਉਹਦੇ ਨਾਲ ਹੋ ਜਾਣੀ ਝੋਨੇ। ਇੱਕ ਕਿਆਰਾ ਤਾਂ ਭਰ ਗਿਆ ਆਪਣਾ ਤੇ ਦੂਜੇ ਨੂੰ ਛੱਡਣ ਲੱਗਿਆ ਫਰੋਜੂ ਨੱਕਾ, ਤੇ ਜਨਰੇਟਰ ਹੀ ਚੱਲ ਆਇਆ ਹੋਇਆ ਵਾ, ਲਾਈਟ ਤਾਂ ਹੈ ਨਹੀਂ ਗੀ ਹੁਣ। ਉਹ ਤੀਜੇ ਕਿਆਰ 'ਚ ਤੰਗਲੀ ਫੇਰਦੇ ਆ ਤੇ ਇੱਕ ਕਿਆਰਾ ਰਹਿ ਗਿਆ, ਉਹਨੂੰ ਹੁਣ ਫੇਰ ਬੀਜਾਂਗੇ। ਇੰਨਾ ਹੀ ਮਸਾਂ ਹੋਣਾ, ਹਨੇਰਾ ਹੋ ਜਾਣਾ ਤੇ ਉਹਨੂੰ ਫੇਰ ਬੀਜ ਦਾਂਗੇ ਬਾਅਦ ਚੋਂ, ਇੰਨਾ ਬੀਜ ਦਿੰਦੇ ਆ। ਟਰੈਕਟਰ ਚੱਲਦੇ ਆ ਦੇਖ ਲਓ ਬਾਹੀ ਤੇ, ਤਿੰਨ ਟਰੈਕਟਰ ਚੱਲਦੇ ਆ ਤੰਗਲੀ ਫੇਰਨ ਤੇ। ਹਨੇਰੀ ਪਾਈ ਪਈ ਆ ਤਿੰਨਾਂ ਟਰੈਕਟਰਾਂ ਨੇ। ਮੈਂ ਤਾਂ ਕਿਹਾ ਸੀ ਉਹ ਜਿਹੜਾ ਛੋਟਾ ਟਰੈਕਟਰ ਆ ਸੋਨਾਲੀਕਾ ਸੌ ਵੀ ਉਹਦੇ ਮਗਰ ਆਪਣੇ ਕੋਲ ਨਾ ਕਰੰਡੀ ਹੈਗੀ ਆ, ਵੀ ਉਹਦੇ ਮਗਰ ਪਾ ਕੇ ਫੇਰ ਦੋ। ਕਹਿੰਦੇ ਨਹੀਂ ਵੀ ਉਹਦੇ ਨਾਲ ਉਹ ਵਾਲਾ ਹੋ ਜਾਣਾ ਵੀ ਲੀਹਾਂ ਪੈਣਗੀਆਂ। ਮੈਂ ਕਿਹਾ ਚਲੋ ਜੀ ਮਰਜ਼ੀ ਤੁਹਾਡੀ, ਜਿੱਦਾਂ ਠੀਕ ਲੱਗਦਾ। ਅੱਜ ਦਿਨੇ ਪੂਰਾ ਟੈਂਪਰੇਚਰ ਹਾਈ ਸੀਗਾ ਬਈ ਹਨਾ, ਤੇ ਤਾਂ ਕਰਕੇ ਬੱਦਲ ਜਿਹਾ ਉੱਠ ਖੜਿਆ ਸੀ।
ਫਰੋਜੂ ਪਾਣੀ ਰਾਤ ਨੂੰ ਜਦੀ ਸੁੱਕ ਜਾਣਾ, ਕਿਉਂਕਿ ਆਪਣਾ ਹਲ ਫੇਰਿਆ ਹੋਇਆ ਨਾ ਸਿੰਗਲ ਲੱਤ ਜੀ, ਤਾਂ ਕਰਕੇ ਪਾਣੀ ਖੜਨਾ ਨਹੀਂ, ਸਪਰੇਅ ਛੇਤੀ ਕਰਦੇ, ਨਹੀਂ ਤਾਂ ਸੁੱਕਿਆ ਲੈ ਪਾਣੀ ਤੇਰੇ ਕਰਦੇ ਕਰਦੇ ਤੇ। ਪਰ ਇਹ ਵੀ ਚੱਲੀ ਕਰਤੀ ਨਾਲ ਹੀ, ਇੱਕ ਗੇੜੇ ਇੱਕ ਫਾਂਡ ਦੇ ਨਾਲ ਹੋ ਜਾਣੀ ਆ ਸਪਰੇਅ ਫਰੋਜ਼ ਦੀ। ਇੱਕ ਗੇੜਾ ਮਸਾਂ ਪੂਰਾ ਆਉਣਾ, ਪੂਰੇ ਲੰਬਾ ਫੁਆਰਾ ਰੱਖ ਕੇ ਕਰਤੀ।
ਇੱਥੇ ਲੱਤ ਹੋਊ ਫੇਰ ਹੀ ਹੈ ਨਾ।
ਔਰ ਉਹਦੇ ਹਾਂ, ਜਿੱਥੇ ਲਾ ਜਿੱਥੇ ਹਲ ਫੇਰਿਆ।
ਲੱਤ ਥੱਲੇ।
ਇਹ ਇਹ ਕੱਦੂ ਚ ਵੀ ਐਵੇਂ ਹੀ ਜਾਣਾ ਟਰੈਕਟਰ, ਜਿੱਥੇ ਲੱਤ ਪੈ ਗਈ ਸਿਰੇ ਜਾ ਕੇ ਨਿਕਲਿਆ ਕਰੋ।
ਇਹਨੂੰ ਕਰਨਾ ਹੀ ਨਹੀਂ, ਨਵੇਂ ਕਰਾਂਗੇ ਹੁਣ ਤਾਂ ਮੈਨੂੰ ਪਤਾ ਬਈ ਐ ਮਾਰਨਾ।
ਦੇਖ ਲਓ ਵੀਰੇ, ਪਾਣੀ ਖੜਾ ਨਾ ਐਨ ਪੂਰਾ ਸਾਫ ਸੁਥਰਾ ਹੈਗਾ, ਕਿਤੇ ਵੀ ਫੂਸ ਤਰਿਆ ਦੀਂਦਾ ਹੋਵੇ ਦੱਸ ਦਿਓ ਮੈਨੂੰ, ਠੀਕ ਨੀ? ਐਵੇਂ ਗੱਲਾਂ ਮਾਰੀ ਜਾਂਦੇ ਰਹਿੰਦੇ ਆਪਾਂ ਵੀ ਆਹ ਹੋ ਗਿਆ ਫਲਾਨਾ ਹੋ ਗਿਆ, ਤੇ ਪਿਆ ਨਾ ਸਾਫ ਸੁਥਰਾ ਐਨ ਪਾਣੀ। ਵੀਰੇ ਸਮਾਂ ਤੇ ਅੱਗ ਵਾਲੇ ਦੇ ਵਿੱਚ ਫੂਸ ਤਰਦਾ ਵਾ, ਇਹ ਬਿਨਾਂ ਅੱਗ ਵਾਲੇ ਚ ਫੂਸ ਨਹੀਂ ਤਰਦਾ। ਦੇਖ ਲਓ ਸਾਰੇ ਦਾ ਸਾਰਾ ਖੱਤਾ ਹੋ ਜਿਆ ਪਿਆ।